ਲੇਖਕ ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ ਪਹਿਲਾ। ਗਲੀ ਦੇ ਮੋੜ 'ਤੇ ਕੋਈ ਰਾਹੀ ਤੁਰਿਆ ਆਉਂਦਾ ਦੇਖ ਕੇ ਸੱਥ ਵਿੱਚ ਬੈਠੇ ਬੰਦਿਆਂ ਦਾ ਧਿਆਨ ਉੱਧਰ ਹੋ ਗਿਆ। ਨੇੜੇ ਆਇਆ ਤਾਂ ਉਹਦੀ ਸ਼ਕਲ ਦੇਖ ਕੇ ਸਾਰਿਆਂ ਦੇ ਮੱਥੇ ਤਣੇ ਗਏ। ਕੁਹਾੜੇ ਜਿੱਡਾ ਨੱਕ, ਕਰੜ ਵਰਗੀ ਉਲਝੀ ਦਾੜ੍ਹੀ, ਰੁੱਖਾ ਚਿਹਰਾ, ਮੱਥੇ ਉੱਤੇ ਕਿਸੇ ਹਥਿਆਰ ਦੇ ਚੰਡ ਦਾ ਤਿਰਛਾ ਨਿਸ਼ਾਨ। ਲੰਬਾ ਹੱਡਲ ਸਰੀਰ, ਕਟੁੱਬੇ ਹੱਥ-ਪੈਰ, ਢੱਠੀ ਜਿਹੀ ਪੱਗ ਤੇ ਮੋਢੇ ਮੈਲਾ ਮੋਕਾ, ਗੋਡਿਆਂ ਤਾਈਂ ਨੀਵਾਂ ਸਾਧਾਂ ਦੇ ਚੋਲੇ ਵਰਗਾ ਅੱਧੀਆਂ ਬਾਹਾਂ ਦਾ ਕੁੜਤਾ, ਤੇੜ ਖੁੱਚਾਂ ਤੋਂ ਨੀਵੀਂ, ਘੱਟੇ ਨਾਲ ਮੈਲੀ ਹੋਈ ਤਹਿਮਤ, ਸਭ ਕੁਝ ਓਪਰਾ ਤੇ ਕਲਹਿਣਾ ਲੱਗਦਾ ਸੀ। ਅੱਖਾਂ ਚੁੰਨ੍ਹੀਆਂ ਹੋਣ ਕਰਕੇ ਪਤਾ ਨਹੀਂ ਸੀ ਲੱਗਦਾ ਕਿ ਝਾਕਦਾ ਕਿੱਧਰ ਸੀ। ਸਾਰੀ ਪੰਚਾਇਤ ਨੂੰ ਸਤਿ ਸ੍ਰੀ ਅਕਾਲ ਸੰਗਤੇ। ਉਹਨੇ ਨੇੜੇ ਆ ਕੇ ਰਤਾ ਪੈਰ ਮਲਦਿਆਂ ਤੇ ਸਾਰਿਆਂ ਵੱਲ ਝਾਕ ਕੇ ਜਦ ਹੱਥ ਜੋੜੇ ਤਾਂ ਗਿਆਨੇ ਨੇ ਨਿਰਖ ਲਿਆ ਕਿ ਉਹਦੀ ਇੱਕ ਬਾਂਹ ਵੀ ਵਿੰਗੀ-ਟੇਢੀ ਸੀ, ਜਿਵੇਂ ਛੋਟੇ ਹੁੰਦੇ ਨੇ ਕਿਸੇ ਦਰਖ਼ਤ ਤੋਂ ਡਿੱਗ ਕੇ ਤੁੜਵਾਈ ਹੋਵੇ। "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਭਾਈ ਸਾਹਿਬ।" ਸੰਮਣ ਨੇ ਹੱਥ ਜੋੜੇ ਤੇ ਉਹਦੇ ਨਾਲ ਬਾਕੀ ਸਾਰਿਆਂ ਨੇ ਵੀ ਆਵਾਜ਼ ਰਲਾ ਕੇ ਉਹਦੀ ਫਤਿਹ ਦਾ ਜਵਾਬ ਦਿੱਤਾ। ਫਿਰ ਸੰਮਣ ਨੇ ਮਰਿਆਦਾ ਅਨੁਸਾਰ ਸੁਲਾ ਮਾਰੀ, "ਹੋਰ ਜਲ-ਪਾਣੀ ਦੀ ਸੇਵਾ ਸਿੰਘਾ?" "ਬੱਸ ਜੀ, ਵਾਹਿਗੁਰੂ ਬਹੁਤਾ ਦੇਵੇ, ਸਭ ਕੁਝ ਛਕ ਕੇ ਤੁਰੇ ਆਂ।" ਤੇ ਉਹ ਸਹਿਜ ਸੁਭਾਅ ਹੀ ਮੋਕਾ ਸੂਤ ਕਰਦਾ ਕੁਝ ਝਾਕਦਾ ਹੋਇਆ ਬੋਲਿਆ, "ਪੰਚੈਤੇ, ਸੱਚਾ ਪਾਤਸ਼ਾਹ ਸੁੱਖ ਰੱਖੇ, ਇੱਕ ਮਾੜੀ ਖ਼ਬਰ ਸੁਣੀ ਏ। ਕਹਿੰਦੇ ਛਿਪਦੇ ਬੰਨਿਓਂ ਬਲਾ ਭਾਰੀ ਦਲ ਉੱਡਿਆ ਆਉਂਦਾ ਕੰਨੀਓਂ।" "ਕਦੋਂ ਦੀ ਗੱਲ ਐ ਭਾਈ ਸਾਹਿਬ?" ਸੇਵਾ ਸਿੰਘ ਨੇ ਭਾਵੇਂ ਸਥਿਰ ਆਵਾਜ਼ 'ਚ ਪੁੱਛਿਆ, ਪਰ ਉਹਦੀ ਜ਼ਬਾਨ ਥਿੜਕ ਗਈ ਸੀ। "ਮੈਂ ਤਾਂ ਅੱਜ ਤੜਕੇ ਹੀ ਸੁਣ ਕੇ ਆਇਆਂ। ਉਹ ਗੱਦਾਂ ਕੰਨੀਂ ਤਾਂ ਦਿਸਦੇ ਨੇ, ਕਈ ਦਿਨਾਂ ਦਾ ਰੌਲਾ ਪਿਆ ਪਿਆ। ਆਪਣਾ ਸਿੰਘਾ, ਕਿਹੜੇ ਨਗਰ ਬੰਨਿਓਂ ਆਉਣਾ?" ਜੈਲੇ ਨੇ ਰਾਹੀ ਨੂੰ ਤਾੜਵੀਂ ਨਜ਼ਰ ਨਾਲ ਨਿਰਖਦਿਆਂ ਪੁੱਛਿਆ। "ਮੈਂ ਤਾਂ ਹੋਰ ਪਾਸਿਓਂ ਆਇਆਂ, ਮੰਡੀ ਕੰਨੀਓਂ। ਫਿਰ ਉੱਥੇ ਘੁੰਮਣਾਂ ਕੰਨੀਂ ਦੇ ਬੰਦੇ ਦੱਸਦੇ ਸੀ ਬਈ ਕੱਲ੍ਹ ਆਥਣੇ ਕੋਟ ਫੱਤੇ ਕੰਨੀਂ ਉੱਡਦਾ ਦੇਖਿਆ। ਉੱਧਰਲੇ ਪਿੰਡਾਂ 'ਚ ਤਾਂ ਐਨ ਦਰਖ਼ਤਾਂ ਦੀ ਵਿਲਕ ਕਿਹੜਾ ਛੱਡੀ ਏ ਸੌਰਿਆਂ ਦੀ ਨੇ। ਇਹਦਾ ਤਾਂ ਨਾਂ ਲਿਆ ਵੀ ਮਾੜਾ, ਦਾਤਾ ਖ਼ੈਰ ਹੀ ਰੱਖੇ। ਦੇਖੋ, ਜੇ ਹਵਾ ਹੋਰ ਪਾਸੇ ਦੀ ਹੋ ਜਾਵੇ ਤਾਂ ਉਹਦੀ ਕਿਰਪਾ, ਨਹੀਂ ਤਾਂ ਜਿਵੇਂ ਉਹਦੀ ਰਜ਼ਾ।" ਕਿਸੇ ਦੇ ਮੂੰਹੋਂ ਆਵਾਜ਼ ਨਹੀਂ ਨਿਕਲੀ। ਸਾਰਿਆਂ ਦੀਆਂ ਨਜ਼ਰਾਂ ਉਹਦੇ ਰੁੱਖੜ ਚਿਹਰੇ ਉੱਤੇ ਗੱਡੀਆਂ ਗਈਆਂ। ਉਹ ਮੁੜ ਮੋਕਾ ਅਗਾਂਹ-ਪਿਛਾਂਹ ਖਿਸਕਾਉਂਦਾ ਤੁਰਿਆ ਜਾਂਦਾ ਹੀ ਬੋਲਿਆ, "ਅਰਦਾਸ ਕਰੋ ਸੰਗਤੇ ਭਾਈ, ਇਹ ਪਟਮੈਲੀ ਕਿਸੇ ਹੋਰ ਪਾਸੇ ਟਲ ਜੇ।
ਨਹੀਂ ਤਾਂ ਫੇਰ ਕੋਈ ਹਾਲ ਨਹੀਂ। ਵਾਹਿਗੁਰੂ ਸੁੱਖ ਰੱਖੇ, ਆਪਣਾ ਤਾਂ ਇਹੋ ਕਹਿਣਾ। ਭਾਈ ਸਾਹਿਬ, ਆਪਣਾ ਦੌਲਤਖ਼ਾਨਾ। ਰਤਾ ਉੱਚੀ ਆਵਾਜ਼ 'ਚ ਧਿਆਨੇ ਨੇ ਸ਼ੱਕੀ ਨਜ਼ਰ ਨਾਲ ਉਸ ਨੂੰ ਸਿਰ ਤੋਂ ਪੈਰਾਂ ਤੱਕ ਨਿਰਖਦਿਆਂ ਪੁੱਛਿਆ। ਪਰ ਰਾਹੀ ਬਿਨਾਂ ਰੁਕਿਆਂ ਪਿਛਾਂਹ ਭੌਂ ਕੇ ਝਾਕਦਾ, ਹੱਥ ਅਗਾਂਹ ਨੂੰ ਕਰਦਾ ਬੋਲਿਆ, "ਮੈਂ ਤਾਂ ਏਥੇ ਹੀ ਜਾਣਾ ਅਗਲੇ ਨਗਰ, ਆਪਣੇ ਗੁਆਂਢ ਈ।" ਸਭ ਫੇਰ ਚੁੱਪ ਹੋ ਗਏ। ਸਿਰਫ਼ ਰਾਹੀ ਦੀ ਪੁਰਾਣੀ ਜੁੱਤੀ ਦੀ ਜਮਦੂਤਾਂ ਦੇ ਜਮਡੰਡਾਂ ਦੀ ਮਾਰ ਵਰਗੀ ਖੜਪ-ਖੜਪ ਸੁਣਦੀ ਰਹੀ। "ਤਾਇਆ," ਜੈਲੇ ਨੇ ਬਿੰਦ ਕੁ ਮਗਰੋਂ ਚੁੱਪ ਤੋੜੀ, "ਮੈਨੂੰ ਤਾਂ ਇਹ ਬੰਦਾ ਹੀ ਮਸ਼ਕੂਕ ਲੱਗਦਾ। ਕਿਤੇ ਲੰਗਾੜਿਆਂ ਨਾਲ ਦਾ ਤਾਂ ਨਹੀਂ? ਖ਼ਬਰੇ ਇਸੇ ਇਰਾਦੇ ਨਾਲ ਆਇਆ ਹੋਵੇ ਬਈ ਬੰਦੇ ਸਾਰੇ ਛੰਨੇ, ਥਾਲੀਆਂ ਵੱਠਲ ਕੁੱਟਦੇ ਖੇਤਾਂ ਨੂੰ ਭੱਜ ਪੈਣ ਤੇ ਮਗਰੋਂ ਇਹਦੇ ਨਾਲ ਦੇ ਪਿੰਡ ਲੁੱਟ ਪੈਣ। ਹੈਂ, ਠੀਕ ਈ ਐ ਮੇਰੀ ਗੱਲ?" "ਠੀਕ ਨਹੀਂ ਮੇਰੀ ਗੱਲ।" "ਹੇ ਖਾਂ ਮੂਰਖ," ਧਿਆਨਾ ਦੱਬਵੀਂ ਬਾਰ 'ਚ ਘੂਰ ਕੇ ਬੋਲਿਆ, "ਗੱਲ ਸੋਚ ਕੇ ਕਰੀਏ ਐ, ਕਦੇ ਲੁੱਟਾਂ-ਖੋਹਾਂ ਹੁੰਦੀਆਂ? ਰੋਹੀ ਬੀਆਬਾਨ ਤਾਂ ਨਹੀਂ, ਪੂਰਾ ਪਿੰਡ ਵੱਸਦਾ।" "ਨਾ।" "ਫੇਰ ਉਹ ਆਪਦੇ ਪਿੰਡ ਦਾ ਨਾਂ ਥੇਹ ਕਿਉਂ ਨਹੀਂ ਦੱਸ ਕੇ ਗਿਆ?" ਐਤਕੀਂ ਧਿਆਨਾ ਨਹੀਂ ਬੋਲਿਆ। ਮਾਨਾ ਕੇ ਗਵਾੜ ਵੱਲ ਝਾਕਦਾ ਰਿਹਾ ਜਿੱਧਰ ਉਹ ਬੰਦਾ ਮੁੜਿਆ ਸੀ। ਕੁਝ ਚਿਰ ਚੁੱਪ ਵਾਪਰ ਗਈ, ਪਰ ਗਿਆਨਾ ਲੰਘਾ ਆਪਣੀ ਛੱਤੇ ਵਰਗੀ ਸੰਘਣੀ ਤੇ ਉਲਝੀ ਦਾੜ੍ਹੀ ਨੂੰ ਮੂੰਹ ਉਤਾਂਹ ਚੁੱਕ ਕੇ ਖੁਰਕਦਾ ਬੋਲਿਆ, "ਜੇ ਭਲਾ ਮੁੰਡੇ ਦੀ ਗੱਲ ਸੱਚੀ ਨਿਕਲੀ ਤੇ ਫੇਰ?" "ਨਾਲੇ ਦੇਖ ਲਿਓ, ਜਾਣੀ ਹੋਊ ਸੱਚੀ। ਮੇਰੀ ਗੱਲ ਯਾਦ ਰੱਖਿਓ, ਐਸੀ ਬਾਤ ਜਮਾਂ ਸੱਚ ਨਿਕਲਦੀ ਹੁੰਦੀ ਐ। ਹੁਣ ਥਾਂ-ਥਾਂ ਲੰਗਾੜੇ ਤੁਰੇ ਫਿਰਦੇ ਐ, ਕੀ ਇਤਬਾਰ ਐ ਕਿਸੇ ਦਾ? ਦੁਨੀਆਂ ਤਾਂ ਹੱਥਾਂ 'ਤੇ ਹੱਥ ਮਾਰਦੀ ਤੁਰੀ ਫਿਰਦੀ ਐ। ਥੋਨੂੰ ਰਥ ਨਹੀਂ ਦੀਂਹਦਾ ਲੋਕਾਂ ਦਾ?" ਸੰਮਣ ਗੁੱਸੇ ਨਾਲ ਉਹਦੇ ਬੱਲੇ ਮੱਥੇ ਵੱਲ ਝਾਕਦਾ ਫੇਰ ਬੋਲਿਆ ਨਹੀਂ। ਗਿਆਨਾ ਕਿਸੇ ਦਾ ਹੁੰਗਾਰਾ ਉਡੀਕੇ ਬਿਨਾਂ ਹੀ ਬੋਲਣ ਲੱਗ ਪਿਆ। ਬੋਲਦਾ-ਬੋਲਦਾ ਜਿਵੇਂ ਆਪੇ ਹੀ ਕੁਝ ਝਿਜਕ ਮਨਾਂਦਿਆਂ ਆਸੇ-ਪਾਸੇ ਝਾਕਿਆ ਤੇ ਸਭ ਦੇ ਚਿਹਰਿਆਂ 'ਤੇ ਸਹਿਮ ਦਾ ਪਰਛਾਵਾਂ ਤੇ ਮੱਥਿਆਂ ਦੀਆਂ ਸੰਘਣੀਆਂ ਹੋਈਆਂ ਤਿਉੜੀਆਂ ਤਾੜ ਕੇ ਚੁੱਪ ਕਰ ਗਿਆ। ਉਸੇ ਵੇਲੇ ਕਿਸੇ ਤਲਖ਼ੀ ਤੋਂ ਪਹਿਲਾਂ ਜਿਵੇਂ ਰੱਬ ਬੌੜ ਪਿਆ। ਘਰਾਂ ਤੋਂ ਨਿਆਣੇ ਬੁੱਢਿਆਂ ਤੇ ਵੇਲੜਾਂ ਨੂੰ ਰੋਟੀ ਲਈ ਸੱਦਣ ਆ ਗਏ। ਲੰਬੇ ਸਾਹ ਖਿੱਚਦੇ ਤੇ ਖੂੰਡੇ, ਡੰਗੋਰੀਆਂ ਦੇ ਆਸਰੇ ਮੁਸ਼ਕਲ ਨਾਲ ਉੱਠਦੇ। ਸਿਆਣੀ ਉਮਰ ਦੇ ਬਹੁਤੇ ਬੰਦੇ ਘਰੋਂ-ਘਰੀਂ ਤੁਰ ਗਏ, ਪਰ ਗਿਆਨੇ ਤੋਂ ਬਹੁਤਾ ਚਿਰ ਚੁੱਪ ਨਹੀਂ ਰਿਹਾ ਗਿਆ। ਆਦਤ ਮਜਬੂਰ ਮੂੰਹ ਉਤਾਂਹ ਚੁੱਕ ਕੇ ਦਾੜ੍ਹੀ ਖੁਰਕਦਾ ਬੋਲਣ ਲੱਗ ਪਿਆ, "ਸੰਮਣ ਸਿਆਂ, ਅਗਲੇ ਕੰਡੇ ਤਾਂ ਨਿਕਲਦੇ ਨਹੀਂ, ਇਹ ਉੱਤੋਂ ਹੋਰ ਮੂਸਲ ਕੱਢ ਮਾਰਦੇ। ਭਲਾ ਪੁੱਛਣ ਆਲਾ ਹੋਵੇ, ਜਾਨੀ ਦੀ ਬਾਈ ਖਸਮਾਂ ਅੱਗੇ ਲੋਕ ਸੌਖੇ ਐ ਜਿਹੜੀ ਤੂੰ ਅਰਲੀ ਦੱਬੀ ਤੁਰਿਆ ਆਉਣੈਂ? ਇਹ ਪਟਮੈਲੀ ਨੂੰ ਕਿਸੇ ਐਸੇ ਦੇਸ਼ ਕਦੇਸ ਬੰਨੀਂ ਦਫ਼ਾ ਕਰ ਜਿੱਥੇ ਨਾ ਕੋਈ ਬੀਜ ਨਾ ਵੱਢੇ। ਜਾ ਤੂੰ ਵੱਡਾ ਕਰਾਮਾਤੀ, ਇਸ ਆਫ਼ਤ ਨੂੰ ਪੈਦਾ ਹੀ ਨਾ ਹੋਣ ਦੇ, ਸਾਰਾ ਸਿਆਪਾ ਈ ਮੁੱਕੇ ਜਾਨੀ ਦੀ। ਕੋਈ ਪੁੱਛਣ ਆਲਾ ਹੋਵੇ, ਬੱਸ ਏਸ ਤੋਂ ਕੀ ਧਾਰ ਕਢਾਉਣੀ ਐ ਕਿਸੇ ਨੇ, ਹੈਂ? ਤੂੰ ਐਸੇ ਜੀਵ ਜੰਤ ਪੈਦਾ ਹੀ ਨਾ ਕਰ ਜਿਹੜੇ 20 ਵਾਣ ਦਾ ਨੁਕਸਾਨ ਕਰਦੇ ਐ, ਨਾਲੇ ਲੋਕ ਸੌਖੇ ਰਹਿਣ, ਨਾਲੇ ਤੂੰ ਜੱਸ ਖੱਟੇਂ। ਪਰ ਨਹੀਂ, ਉਹਨੇ ਕਰਨੀ ਤਾਂ ਉਹ ਐ ਜਿਹਦੇ ਨਾਲ ਪਬਲਿਕ ਨੂੰ ਜਾਨੀ ਸੁੱਖ ਦਾ ਸਾਹ ਨਾ ਆਵੇ। ਜਾਨੀ ਦੀ ਗੱਲ ਇਹ ਐ ਸੰਮਣਾ ਬਾਈ, ਇਹ ਜੱਟਾਂ ਦੇ ਉਦੋਂ ਦਾ ਖੱਤ ਪਿਆ ਜਦੋਂ ਉਹਦੀ ਘਰਆਲੀ ਨੇ ਆਖਿਆ, ਬਾਈ ਜੱਟ ਪੈਦਾ ਤਾਂ ਕਰਤਾ, ਇਹਦੇ ਹੁਣ ਮੂੰਹ ਵੀ ਲਾ ਦੇ। ਉਹਦੇ ਆਖੇ ਕੁਹਾੜਾ ਮਾਰ ਕੇ ਮੂੰਹ ਤਾਂ ਬਣਾ ਤਾ, ਪਰ ਜੱਟ ਦੇ ਮੂੰਹੋਂ ਨਿਕਲੇ ਪਹਿਲੇ ਵਚਨ ਦੀ ਭਲੇ ਲੋਕ ਤੋਂ ਜਰੇ ਨਹੀਂ ਗਈ। ਦੇਖ ਲੈ, ਜੁੱਗ ਬੀਤ ਗਏ, ਅਜੇ ਨਹੀਂ ਚਿੱਤ 'ਚ ਖੋਰ ਗਵਾਉਂਦਾ। ਅਖੇ, ਹਾਂ ਹਾਂ, ਜੱਟ ਨੇ ਮੇਰੀ ਤੀਵੀਂ ਨੂੰ ਇਹ ਲਫ਼ਜ਼ ਆਖੇ ਕਿਉਂ? ਓਏ ਭਲਿਆ ਲੋਕਾ, ਤੂੰ ਭਗਵਾਨ, ਉਹ ਜੱਟ, ਤੇਰਾ ਉਹਦਾ ਕੀ ਮੇਲ? ਨਾਲੇ ਜੋ ਗੱਲਾਂ ਕੇਰਾਂ ਮੂੰਹੋਂ ਨਿਕਲ ਗਈਆਂ ਸੋ ਨਿਕਲ ਗਈਆਂ, ਮੂੰਹ 'ਚੋਂ ਨਿਕਲੀ ਜਾਨੀ ਹਵਾ। ਤੇ ਉਹ ਵੀ ਤੂੰ ਸਿਆਣੈਂ ਜਾਨੀ, ਕਮਾਲੋਂ ਨਿਕਲਿਆ ਤੀਰ ਤੇ ਮੂੰਹੋਂ ਨਿਕਲੀ ਗੱਲ ਕਦੇ ਪਿਛਾਂਹ ਮੁੜੀ ਐ? ਚੱਲ ਹੁਣ ਖਹਿੜਾ ਛੱਡ, ਕਿਉਂ ਇੰਨਾ ਹਰਖਿਐਂ? ਓਏ ਤਾਇਆ, ਹੁਣ ਬੱਸ ਵੀ ਕਰ, ਕੀ ਕੁਹਾੜੇ ਪਾਟੇ ਮੂੰਹ ਆਲੀ ਗੱਲ ਜਮਾ ਕੇ ਹੀ ਸੱਚੀ ਕਰ ਕੇ ਦਿਖਾਉਣੀ ਐ? ਸੰਮਣ ਨੇ ਝਿੜਕ ਦਿੱਤਾ ਤੇ ਅੱਕਿਆ ਜਿਹਾ ਉੱਠ ਕੇ ਘਰ ਨੂੰ ਤੁਰ ਪਿਆ। ਗਿਆਨਾ ਵੀ ਉੱਠ ਕੇ ਸੰਮਣ ਦੇ ਮਗਰ ਹੀ ਤੁਰ ਪਿਆ, ਪਰ ਚੁੱਪ ਨਹੀਂ ਕੀਤਾ। ਤੂੰ ਵੱਡਾ ਬਾਈ ਐਂ, ਧੱਕਾ ਨਾ ਕਰ ਮੇਰੇ ਨਾਲ। ਤੂੰ ਮੇਰੀ ਗੱਲ ਦੀ ਰੰਜੀ ਨਾ ਮੰਨਿਆ ਕਰ। ਦੇਖ ਜਾਨੀ, ਇੱਕ ਤਾਂ ਸਿਰਾਪ ਵੀ ਹੋਇਆ ਆਪਣੀ ਕੌਮ ਨੂੰ, ਉਹ ਵੀ ਪੂਰਾ ਹੋਣਾ ਈ ਹੋਇਆ। ਜਾਨੀ: ਸੰਤਾਂ ਦੇ ਵਚਨ ਅਲੇ ਤਾਂ ਨਹੀਂ ਨਾ ਜਾ ਸਕਦੇ ਬਾਈ। ਬਾਕੀ ਮੈਂ ਜੋ ਵੀ ਕਹਿਣਾ ਉਹ ਕੋਈ ਮੇਰੇ ਸਾਰੇ ਨਹੀਂ। ਜਾਨੀ: ਮੇਰੇ ਮੂੰਹੋਂ ਤਾਂ ਕੁਦਰਤ ਆਪ ਕਢਾਉਂਦੀ ਐ। ਐਸੇ ਬੋਲ ਕੁਬੋਲ ਮੇਰੇ ਦੱਸ ਕੀ ਸਾਰੇ ਐ, ਹੈਂ? ਚੱਲ ਅੱਛਾ, ਤੂੰ ਮੈਨੂੰ ਇਹ ਦੱਸ ਬਾਈ, ਅੱਗੇ ਕਦੇ ਐਸੀ ਕੋਈ ਗੱਲ ਝੂਠ ਨਿਕਲੀ ਐ? ਦੇਖ ਹੁਣ ਆਪਣੀ ਸਾਰੀ ਉਮਰ ਨਿਕਲ ਗਈ, ਜੇ ਤਾਂ ਕਦੇ ਕਿਸੇ ਨੇ ਦੂਰ ਨੇੜਿਓਂ ਆ ਕੇ ਸੁਨੇਹਾ ਦੇ ਕੇ, ਬਾਈ ਥੋਡਾ ਫਲਾਨੇ ਪਿੰਡ ਆਲਾ ਸਰਬੰਦੀ ਪੂਰਾ ਹੋ ਗਿਆ, ਤਾਂ ਐਸੀ ਗੱਲ ਕਦੇ ਝੂਠੀ ਹੋਈ ਐ? ਨਾ, ਕਦੇ ਤੇ ਨਹੀਂ ਹੋਈ।
ਤੇ ਜੇ ਕੋਈ ਆ ਕੇ ਇਹ ਦੱਸੇ ਕਿ ਭਾਈ ਡਾਕੂ ਸੋਡੇ ਟਿੱਬੀ ਆਲੇ ਖੇਤ ਆਲੀ ਕਿੱਕਰ ਦੇ ਮੁੱਢ 'ਚ ਸੇਰ ਤਸੇਰ ਪੱਕੇ ਦੀਆਂ ਸਿਉਣਾਂ ਦੀਆਂ ਟੂਮਾਂ ਦੱਬ ਗੇ, ਤਾਂ ਰਾਤ ਥੋਡੀ ਮੈਂਹ ਆਪੇ ਸੂ ਪਈ, ਜੇਰ ਵੀ ਪੈ ਗੀ ਤੇ ਦਿੱਤੀ ਵੀ ਕੱਟੀ ਐ। ਇਹ ਤਾਂ ਜਾਨੀ ਨਿਰਾ ਝੂਠ ਹੀ ਨਿਕਲੂ। ਕਦੇ ਜੱਟ ਨੂੰ ਰਾਜ ਮਿਲਦਾ ਸੁਣਿਐ? ਅਜੇ ਕਹਿੰਦੇ ਸੱਕੇ ਨੂੰ ਤਾਂ ਦੋ ਘੜੀਆਂ ਦਾ ਰਾਜ ਮਿਲ ਗਿਆ ਸੀ ਤੇ ਉਹਨੇ ਚੰਮ ਦੀਆਂ ਵੀ ਚਾਲਾਂ ਚਲਾ ਲਈਆਂ ਸੀ, ਪਰ ਜੱਟ ਨੂੰ ਕਿਸੇ ਨੇ ਦਿੱਤਾ ਕੋਈ ਹੁੱਦਾ ਕਦੇ? ਬੱਸ ਫੇਰ? ਜਾਨੀ ਦੀ ਜਿਹੜੀ ਕੌਮ ਧੁਰੋਂ ਘਰ ਮਹੀ ਖੋਟੇ ਲਿਖਾ ਕੇ ਲਿਆਈ ਐ, ਉਹ ਭਲੇ ਆਸ ਕਿੱਥੋਂ ਰੱਖੇ ਵੱਡੇ ਬਾਈ? ਜਾਨੀ ਤੂੰ ਦੱਸ ਬਾਈ, ਆਹਣ ਤੋਂ ਬਿਨਾਂ ਹੋਰ ਇੱਥੇ ਆਊ ਕੀ? ਤੇਰੇ ਚਿੱਤ 'ਚ ਹੈ ਬਾਈ ਕੋਈ ਦੇਵੀ ਦੇਵਤਾ ਉੱਤੋਂ ਮੋਰਾਂ ਦਾ ਹੀ ਮੀਂਹ ਵਰ੍ਹਾਊ ਆਪਣੇ ਪਿੰਡ 'ਤੇ? ਜਾਨੀ ਤੂੰ ਇਹ ਸਮਝ ਕਰ ਬਾਈ, ਜਿਹਨੇ ਜਨਮਾਂ ਜਨਮਾਂਤਰਾਂ ਤੋਂ ਕਦੇ ਜੱਟ ਦਾ ਭਲਾ ਹੀ ਨਹੀਂ ਕੀਤਾ, ਹੁਣ ਤੇਰਾ ਮੇਰਾ ਫ਼ਾਇਦਾ ਕਰੂ? ਨਾ, ਕਦੇ ਨਹੀਂ ਕਰਦਾ। ਫ਼ਾਇਦੇ ਆਲੇ ਤਾਂ ਦਾਅ 'ਤੇ ਹੀ ਨਹੀਂ ਆਉਣਾ ਉਹਨੇ। ਜਦੋਂ ਸੋਚੂ, ਨੁਕਸਾਨ ਦੀ ਗੱਲ ਸੋਚੂ। ਹੈ ਕਿ ਨਹੀਂ ਪੱਕੀ ਗੱਲ? ਜਾਨੀ ਕੀ ਝੂਠ ਹੈ, ਹੈਂ ਬਾਈ? ਕੀ ਕਹਿੰਦੇ? ਸੰਮਣ ਭਰਿਆ ਪੀਤਾ ਉਹਦੇ ਮੂਹਰੇ ਨੀਵੀਂ ਪਾ ਕੇ ਤੁਰਿਆ ਗਿਆ। ਉਹਨੂੰ ਪਤਾ ਸੀ ਕਿ ਜੇ ਉਹਨੇ ਹੁਣ ਇੱਕ ਵੀ ਪੁੱਠਾ ਸਿੱਧਾ ਸ਼ਬਦ ਬੋਲਿਆ ਤਾਂ ਗਿਆਨੇ ਨੇ ਆਥਣ ਤੱਕ ਬੋਲਣੋਂ ਨਹੀਂ ਸੀ ਹਟਣਾ। ਸ਼ੁਕਰ ਇਹੋ ਸੀ ਕਿ ਸੰਮਣ ਕਾ ਘਰ ਪਹਿਲਾਂ ਆਉਂਦਾ ਸੀ। ਉਹ ਪਿੱਠ ਭੁਆ ਕੇ ਅੰਦਰ ਲੰਘ ਗਿਆ, ਪਰ ਗਿਆਨਾ ਉਵੇਂ ਆਪ ਮੁਹਾਰਾ ਹੀ ਬੋਲਦਾ ਤੁਰਿਆ ਗਿਆ। ਲੋਕੀਂ ਕਹਿੰਦੇ ਸੀ, ਉਹ ਨਹੀਂ, ਉਹਦੇ ਅੰਦਰੋਂ ਫੀਮ ਬੋਲਦੀ ਸੀ। ਪਰ ਫੀਮ ਹਮੇਸ਼ਾ ਪੁੱਠਾ ਹੀ ਕਿਉਂ ਬੋਲਦੀ ਸੀ? ਇਹਦੀ ਅੱਜ ਤੱਕ ਕਿਸੇ ਨੂੰ ਸਮਝ ਹੀ ਨਹੀਂ ਆਈ। ਇਹ ਸੱਚਾਈ ਸੀ ਕਿ ਗਿਆਨੇ ਲੰਗੇ ਦੇ ਖਰਵੇਂ ਬੋਲ ਸਾਰੇ ਪਿੰਡ ਦੇ ਬਨੇਰਿਆਂ ਉੱਤੋਂ ਦੀ ਹੋ ਕੇ ਕਾਲੇ ਬੱਦਲਾਂ ਵਾਂਗ ਘਰਾਂ ਦੇ ਵਿਹੜਿਆਂ ਵਿੱਚ ਧੂੰਏਂ ਵਾਂਗ ਸੰਘਣੇ ਹੁੰਦੇ। ਲੋਕਾਂ ਦੀਆਂ ਹਿੱਕਾਂ 'ਚ ਲਹਿਣ ਲੱਗ ਪਏ। ਸ਼ਾਇਦ ਇਸੇ ਕਰਕੇ ਹੀ 70-80 ਸਾਲਾਂ ਦੀਆਂ ਬੁੱਢੀਆਂ ਤੋਂ ਲੈ ਕੇ ਨਿਆਣਿਆਂ ਤੱਕ ਦੇ ਚਿਹਰੇ ਵੀ ਗਰਹਿਨੇ ਗਏ ਲੱਗਦੇ ਸਨ। ਅੱਖਾਂ ਅੱਡੀਆਂ ਗਈਆਂ ਤੇ ਸਾਹ ਔਖਾ ਆਉਣ ਲੱਗ ਪਿਆ। ਅਜੇ ਦੁਪਹਿਰਾ ਨਹੀਂ ਸੀ ਹੋਇਆ, ਪਰ ਸੂਰਜ ਆਸਮਾਨ ਦੇ ਇਰਦ ਗੁਬਾਰ ਵਿੱਚੋਂ ਵੀ ਬੰਦਿਆਂ ਤੇ ਪਸ਼ੂਆਂ ਦੇ ਪਿੰਡਿਆਂ ਨੂੰ ਲੂਹੀ ਜਾਂਦਾ ਸੀ। ਪਿੰਡ ਦੇ ਚਾਰ-ਚੁਫੇਰੇ ਦੂਰ-ਦੂਰ ਤੱਕ ਧੂੜ ਹੋਰ ਸੰਘਣੀ ਹੋ ਕੇ ਭੱਠ ਦੇ ਰੇਤੇ ਵਾਂਗ ਲੋਕਾਂ ਦੇ ਸਿਰਾਂ 'ਚ ਕਿਰਨ ਲੱਗ ਪਈ ਸੀ। ਹਰ ਕਿਸੇ ਨੂੰ 12 ਵਰ੍ਹਿਆਂ ਦਾ ਕਾਲ ਦਿਖਾਈ ਦੇ ਗਿਆ ਲੱਗਦਾ ਸੀ। ਇਸ ਕਾਲ ਦੇ ਭਿਆਨਕ ਸੁਪਨਿਆਂ ਦੇ ਪਰਛਾਵੇਂ ਗਿਰਝਾਂ ਵਾਂਗ ਬਨੇਰਿਆਂ ਉੱਤੋਂ ਦੀ ਗੇੜੇ ਮਾਰਦੇ ਪ੍ਰਤੱਖ ਦਿਸਣ ਲੱਗ ਪਏ ਸਨ। ਇਹਦੋਂ ਵੀ ਅਗਾਂਹ ਇਹ ਬੋਲ, ਸਵਾਤਾਂ, ਕੋਠੜੀਆਂ ਦੀਆਂ ਕੰਧਾਂ ਵਿੱਚ ਕਿੱਕਰ ਦੀਆਂ ਸੂਲਾਂ ਵਾਂਗ ਥਾਂ-ਥਾਂ ਖੁੱਭੇ ਦਿਸਣ ਲੱਗ ਪਏ। ਇਹੋ ਸੂਲਾਂ ਮਗਰੋਂ ਪਿੰਡ ਦੇ ਬੰਦਿਆਂ ਦੇ ਹੱਥਾਂ, ਪੈਰਾਂ ਤੇ ਅੱਖਾਂ ਵਿੱਚ ਵੀ ਪੁੜ-ਪੁੜ ਕੇ ਟੁੱਟਦੀਆਂ ਜਾਪਦੀਆਂ। ਇਹਨਾਂ ਦੀ ਪੀੜ ਤੇ ਜ਼ਹਿਰ ਨਾਲ ਰੋਮ-ਰੋਮ ਚਸਕਣ ਲੱਗ ਪਿਆ ਤੇ ਪੁੜਪੁੜੀਆਂ ਦੀਆਂ ਨਾੜਾਂ ਟੱਸ-ਟੱਸ ਕਰਦੀਆਂ ਫੜਕਣ ਲੱਗ ਪਈਆਂ। ਇਸੇ ਪੀੜ ਤੇ ਜ਼ਹਿਰ ਨਾਲ ਚੰਗੀਆਂ ਭਲੀਆਂ ਔਰਤਾਂ ਦੇ ਪਹਿਲਾਂ ਅੰਗ ਨੀਲੇ ਪੈਣ ਲੱਗ ਪਏ, ਫਿਰ ਦਿਮਾਗਾਂ ਉੱਤੇ ਵੀ ਅਸਰ ਹੋਣ ਲੱਗ ਪਿਆ। ਸਿਆਣੀਆਂ-ਬਿਆਣੀਆਂ ਬੁੱਢੀਆਂ ਦੇ ਦਿਮਾਗ ਵੀ ਇਸ ਪੀੜ ਨਾਲ ਹਿੱਲ ਗਏ ਲੱਗੇ। ਉਹ ਬਿਨਾਂ ਕਿਸੇ ਗੱਲ ਤੋਂ ਕਦੇ ਨਿਆਣਿਆਂ ਨੂੰ ਗਾਲ੍ਹਾਂ ਕੱਢਣ ਤੇ ਮਾਰਨ-ਕੁੱਟਣ ਲੱਗ ਪੈਂਦੀਆਂ ਤੇ ਕਦੇ ਫੌੜੇ ਚੁੱਕ ਕੇ ਪਸ਼ੂਆਂ ਦੇ ਪੁੜੇ ਤੇ ਗੋਡੇ-ਗਿੱਟੇ ਭੰਨ ਸੁੱਟਦੀਆਂ। ਨਿਆਣਿਆਂ ਦਾ ਚੀਂ-ਚੰਘਿਆੜਾ ਤੇ ਪਸ਼ੂਆਂ ਦੇ ਰੰਭਣ ਨੇ ਖੇਤੀਂ ਫਿਰਦੇ ਬੰਦਿਆਂ ਨੂੰ ਵੀ ਬੇਚੈਨ ਕਰ ਦਿੱਤਾ। ਹਰ ਕੋਈ ਨਾਲ ਦੇ ਖੇਤ ਵਾਲੇ ਨੂੰ ਪੁੱਛਣ ਲੱਗਾ, "ਆਹ ਕੁਰਲਾਟ ਕਾਹਦਾ ਬਾਈ?" ਜਦੋਂ ਨਾਲ ਦਾ ਕੰਨ ਲਾ ਕੇ ਪਿੰਡ ਵੱਲੋਂ ਆਉਂਦੀਆਂ ਖੜਵੀਆਂ ਆਵਾਜ਼ਾਂ ਸੁਣਦਾ ਤਾਂ ਉਹ ਵੀ ਸਹਿਮ ਜਾਂਦਾ। ਫਿਰ ਸਵਾਲ ਕਰਨ ਵਾਲੇ ਨੂੰ ਪੁੱਛਦਾ, "ਇਹ ਗੱਲ ਕੀ ਹੋ ਗਈ ਬਾਈ?" ਦੋਏ ਖਾਵਰੇ ਜਿਹੇ ਪਿੰਡ ਵੱਲ ਮੂੰਹ ਕਰ ਕੇ ਖੜੋ ਜਾਂਦੇ। ਪਰ ਕੁਝ ਚਿਰ ਮਗਰੋਂ "ਐਵੇਂ ਆਪਣੇ ਹੀ ਕੰਨ ਵੱਜਦੇ ਆ" ਕਹਿ ਕੇ ਅਵੇਸਲੇ ਹੋਣ ਦਾ ਯਤਨ ਕਰਦੇ। ਪਰ ਦੁਪਹਿਰ ਢਲਦਿਆਂ ਹੀ ਭੁਲੇਖੇ ਦੂਰ ਹੋ ਗਏ। ਧੰਗੜ ਪਿੰਡ ਦੇ ਖੇਤਾਂ ਨਾਲ ਲੱਗਦੇ ਖੇਤ ਵਾਲੇ ਮਾਲ੍ਹੇ ਕੇ ਅਰਜਨ ਨੇ ਤਿੰਨ ਟਿੱਡੇ ਦੇਖੇ ਤਾਂ ਪਹਿਲਾਂ ਉਸ ਨੇ ਸੋਚਿਆ, ਅੱਕ ਦੇ ਟਿੱਡੇ ਹੋਣਗੇ। ਪਰ ਜਦ ਇੱਕ ਉੱਚੀ ਉਡਾਰੀ ਮਾਰ ਕੇ ਟਿੱਬੀ ਵਾਲੇ ਜੰਡ ਤਾਈਂ ਵੀ ਜਾ ਪਹੁੰਚਿਆ ਤਾਂ ਅਰਜਨ ਦਾਤੀ ਸੁੱਟ ਕੇ ਉੱਧਰ ਭੱਜ ਪਿਆ। ਉਹਦੇ ਵੱਟ ਤਾਈਂ ਅੱਪੜਦਿਆਂ ਹੀ ਦੂਜਾ ਟਿੱਡਾ ਵੀ ਉੱਡ ਪਿਆ। ਅਰਜਨ ਥੰਮ੍ਹ ਵਾਂਗ ਉੱਥੇ ਹੀ ਗੱਡਿਆ ਗਿਆ ਤੇ ਦੂਰ ਤੱਕ ਉੱਡਦੇ ਟਿੱਡੇ ਵੱਲ ਦੇਖਦਾ ਰਿਹਾ। ਜਦੋਂ ਵੱਟ ਦੇ ਪਰਲੇ ਪਾਸੇ ਨਿਗਾਹ ਮਾਰੀ ਤਾਂ ਤੀਜਾ ਟਿੱਡਾ ਵੱਟ ਦੇ ਨਾਲ ਲੱਗਿਆ ਘਿਸਰ ਰਿਹਾ ਸੀ। ਉਸ ਨੂੰ ਦੇਖ ਕੇ ਉਸ ਦੀਆਂ ਅੱਖਾਂ ਅੱਡੀਆਂ ਗਈਆਂ ਤੇ ਚਾਰੇ ਪਾਸੇ ਹਨੇਰਾ ਦਿਸਣ ਲੱਗ ਪਿਆ। ਥਬੂਕਾ ਮਾਰ ਕੇ ਜ਼ੋਰ ਦੀ ਜੁੱਤੀ ਨਾਲ ਟਿੱਡੇ ਨੂੰ ਫੇਹ ਸੁੱਟਿਆ। ਕਚੀਚੀ ਵੱਟਦਿਆਂ ਸਾਰੇ ਜ਼ੋਰ ਨਾਲ ਉਸੇ ਥਾਂ ਜੁੱਤੀ ਲਾਹ ਕੇ ਅੱਡੀ ਮਾਰੀ ਤੇ ਦੋ-ਤਿੰਨ ਗਾਲ੍ਹਾਂ ਕੱਢ ਕੇ ਕਾਹਲੇ ਪੈਰੀਂ ਪਿਛਾਂਹ ਮੁੜ ਪਿਆ। ਰਸਮੋੜ ਹੋਈ ਤੇ ਨਿਸਰੀ ਬਰਸੀਮ ਦੀ ਭਰੀ ਚੁੱਕ ਕੇ ਪਿੰਡ ਵੱਲ ਭੱਜ ਤੁਰਿਆ। ਜਿਸ ਖੇਤ ਕੋਲੋਂ ਲੰਘਿਆ, ਉੱਥੇ ਜਿਵੇਂ ਅੰਗਿਆਰ ਵਰ੍ਹਾਉਂਦਾ ਗਿਆ, ਜਿਨ੍ਹਾਂ ਨਾਲ ਖੇਤੀਂ ਫਿਰਦੇ ਬੰਦਿਆਂ ਦੇ ਪਿੰਡੇ ਵੀ ਸੜਨ ਲੱਗ ਪਏ। ਚੜ੍ਹਦੇ ਹਾੜ੍ਹ ਹੀ ਕੁਰੀਤੀਆਂ ਚਾਰ ਕਣੀਆਂ ਪੈਣ ਕਰਕੇ ਵੀਰਾਨੀ ਖੇਤਾਂ 'ਚ ਵੀ ਗਿੱਠ-ਗਿੱਠ ਹੋਇਆ ਚਰੀ ਗਵਾਰਾ ਤੇ ਟਿੱਬੀਆਂ ਉੱਤੇ ਕਿਤੇ-ਕਿਤੇ ਉੱਗਰਿਆ ਬਿਰਲਾ ਬਾਜਰਾ, ਸਭ ਫ਼ਸਲਾਂ ਲਾਟੀ ਬਲਦੀਆਂ ਦਿਸਣ ਲੱਗ ਪਈਆਂ। ਤੇ ਫਿਰ ਅੱਗ ਬੁਝਾਉਣ ਵਾਲਿਆਂ ਵਾਂਗ ਪਿੰਡ ਵੱਲ ਮੁੜਦੇ ਬੰਦੇ ਵੀ ਤੇ ਤੀਵੀਆਂ ਵਾਂਗ ਵੀ ਨੀਮ ਪਾਗਲਾਂ ਵਾਲੀਆਂ ਗੱਲਾਂ ਕਰਨ ਲੱਗ ਪਏ। ਕਈਆਂ ਨੇ ਬਲਦਾਂ ਦੇ ਪਿੰਡਿਆਂ ਉੱਤੇ ਪਰਾਲੀਆਂ ਤੇ ਸੋਟੀਆਂ ਮਾਰ-ਮਾਰ ਲਾਸ਼ਾਂ ਪਾ ਦਿੱਤੀਆਂ। ਪਸ਼ੂਆਂ ਦੇ ਰੰਭਣ ਤੇ ਅਰਾਟ ਨਾਲ ਭਿਆਨਕ ਆਫ਼ਤ ਦਾ ਅਹਿਸਾਸ ਵਧਣ ਲੱਗ ਪਿਆ। ਕਿਸੇ ਦੇ ਮੂੰਹੋਂ ਕੋਈ ਚੱਜ ਦੀ ਗੱਲ ਨਹੀਂ ਸੀ ਨਿਕਲਦੀ। ਇਕੱਲਾ ਠਾਕਰਾ ਫੌਜੀ ਸੀ ਜਿਹੜਾ ਆਪਣੀ ਦਵੰਦੀ ਜਾਂਦੀ ਆਵਾਜ਼ ਤੇ ਕੁਝ ਕੁੱਬੀ ਹੋਈ ਪਿੱਠ ਨੂੰ ਬੇਰੀ ਦੀ ਸੋਟੀ ਦੇ ਆਸਰੇ ਬੋਚਦਾ, ਲੋਕਾਂ ਦੇ ਮੰਦੇ ਬੋਲ ਸੁਣਦਿਆਂ ਆਪ ਮੁਹਾਰਾ ਹੀ ਬੋਲਦਾ ਫਿਰਦਾ ਸੀ। "ਓਏ ਭਲਿਆ ਲੋਕਾ, ਕਾਹਦੀ ਖਾਤਰ ਫਿੱਕੇ ਬੋਲ ਬੋਲਦਾ ਏਂ? ਚਾਰ ਦਿਨਾਂ ਦੀ ਜ਼ਿੰਦਗਾਨੀ ਏ, ਕੁਝ ਖੱਟ ਕਮਾ, ਜੱਸ ਦੀ ਖੱਟੀ, ਤਾਂ ਜੋ ਸੱਚੀ ਦਰਗਾਹ ਉਜਲਾ ਮੁਖ ਲੈ ਕੇ ਜਾਵੇਂ। ਇਹ ਸੰਸਾਰ ਦੇ ਦੁੱਖ ਨਹੀਂ ਮਿਟਦੇ, ਜੇ ਤੂੰ ਆਖੇਂ ਬਾਈ ਮਿਟ ਜਾਣਗੇ। ਕੁਛ ਖ਼ਬਰ ਸੁਰਤ ਕਰ, ਸਿਆਣਾ ਬਣ, ਗੁਰੂ ਦੀ ਬਾਣੀ ਚਿਤਾਰ, ਸੰਤਾਂ ਦੇ ਬਚਨਾਂ ਦਾ ਧਿਆਨ ਕਰ, ਸੁੱਚਾ ਬੋਲ, ਸਿਆਣਿਆਂ ਦੇ ਬਚਨ ਚੇਤੇ ਕਰ, ਇਸੇ 'ਚ ਭਲਾ। ਫਿੱਕੇ ਬੋਲਾਂ ਨਾਲ ਤਾਂ ਧੁਰ ਕੀ ਬਾਣੀ ਮੌਜੂਦ, ਤਨ ਮਨ ਫਿੱਕਾ ਹੋ ਜਾਂਦਾ। ਹੁੰਦੇ ਕਿ ਨਹੀਂ? ਬੱਸ ਫੇਰ ਕੋਈ ਜੇਬਾਂ ਨੂੰ ਮਲੀਨ ਕਰਦਾ। ਧਰਮ ਰਾਏ ਜਬ ਲੇਖਾ ਮਾਂਗੇ, ਕਿਆ ਮੁਖ ਲੈ ਕੇ ਜਾਏਗਾ? ਉੱਥੇ ਉਜਲੇ ਮੁਖ ਜਾਈਏ ਤਾਂ ਮੁਕਤੀ ਹੋਈ, ਨਹੀਂ ਇੱਥੇ ਵੀ ਅਕਾਰਥ ਗਈ ਤੇ ਉੱਥੇ ਉਸ ਸੱਚੀ ਦਰਗਾਹ ਵੀ ਢੋਈ ਨਹੀਂ ਮਿਲਣੀ, ਤਾਂ ਫਿਰ ਜਾਵੇਂਗਾ ਕਿੱਥੇ? ਜੇ ਸਮਝੇਂ ਤਾਂ ਇੱਥੇ ਹੀ ਜਨਮ ਸਫਲਾ ਕਰ। ਕਿਉਂ? ਇਹ ਜੱਗ ਸੱਚੇ ਕੀ ਹੈ, ਕੋਠੜੀ ਸੱਚੇ ਕਾ ਇਸ ਵਿੱਚ ਮੇ ਵਾਸ। ਇੱਥੇ ਵੀ ਉਹੀ ਵੱਸਦੇ ਆ, ਫਿਰ ਮੰਦਾ ਕਿਸ ਨੂੰ ਆਖੀਏ ਤੇ ਜਿਸ ਬਿਨ ਕੋਈ ਨਹੀਂ। ਇਹਨਾਂ ਬਚਨਾਂ ਦਾ ਧਿਆਨ ਕਰ, ਕੁਛ ਸਮਝ ਕਰ।" ਪਰ ਉਹਦੀ ਆਵਾਜ਼ ਹੀ ਇੰਨੀ ਧੀਮੀ ਸੀ ਕਿ ਕਿਸੇ ਨੂੰ ਨਹੀਂ ਸੀ ਸੁਣਦੀ। ਜਿਹਨੂੰ ਸੁਣਦੀ ਸੀ, ਉਹ ਵੀ ਅਣਸੁਣੀ ਕਰ ਦਿੰਦਾ ਜਾਂ ਫਿਰ ਬੁੜ-ਬੁੜ ਕਰਨ ਲੱਗ ਪੈਂਦਾ, "ਆਇਆ ਵੱਡਾ ਗਿਆਨੀ, ਆਖੇ ਪਿੰਡ ਉੱਡਿਆ, ਜਾਪੇ ਕਮਲੀ ਨੂੰ ਝਾਟਾ ਖੋਲ੍ਹ ਆਉਂਦੀ। ਲੱਗਿਆ ਗਿਆਨ ਘੋਟਣ। ਹੇਲਾ ਨਾ ਹੇਲੀ ਸਾਰਾ ਦਿਨ ਕਬੀਲਦਾਰਾਂ ਨੂੰ ਮੱਤਾਂ ਦਿੰਦਾ ਫਿਰੂ। ਪਿਲਸਣ ਆ ਗਈ, ਚੋਪੜੀਆਂ ਮੰਨੀਆਂ ਛਕ ਲਈਆਂ ਤੇ ਤੁਰ ਪਿਆ ਗਿਆਨ ਘੋਟਣ। ਇਹਦੇ ਤੇ ਕਿਹੜਾ ਜ਼ੋਰ ਲੱਗਦਾ? ਜ਼ਮੀਨ ਹਿੱਸੇ ਤੇ ਦੇ ਤੀ ਤੇ ਆਪ ਬਣ ਗਿਆ ਚਹੁੰ ਕੂਟਾਂ ਕਾ ਗਿਆਤਾ, ਵੱਡਾ ਵਿਦਵਾਨ। ਬੁੜ੍ਹੀ ਵਿਚਾਰੀ ਮੰਜੇ 'ਚ ਪਈ ਐ ਚੌਂ ਸਾਲਾਂ ਦੀ। ਉਹਨੂੰ ਨਹੀਂ ਗਿਆਨ ਦੀ ਬੂਟੀ ਨਾਲ ਰਾਜ਼ੀ ਕਰ ਲੈਂਦਾ। ਪਤਾ ਓਦੇ ਲੱਗੂ ਇਹਨੂੰ ਗਿਆਨ ਧਿਆਨ ਦਾ, ਜਿੱਦੇ ਉਹ ਮਰ ਗਈ। ਫਿਰ ਕੋਈ ਆਹਰ ਰਹਿਣਾ ਹੀ ਨਹੀਂ, ਪਿਆ ਗਿੱਦੜ ਅੱਗੋਂ ਤਾਹਾਂ ਮੂੰਹ ਚੱਕ ਕੇ ਹੌਂਕਿਆ ਕਰੂ, ਵੱਡਾ ਧਰਮਾਤਮਾ।" ਪਰ ਅਜਿਹੇ ਸਿਆਣੇ-ਬਿਆਣੇ ਰੋਟੀ-ਟੁੱਕ ਖਾ ਕੇ ਅਜੇ ਵੀ ਬੇਖ਼ਬਰ ਹੋਏ ਸੱਥ 'ਚ ਹੀ ਬੈਠੇ ਸਨ। ਉਹਨਾਂ ਨੇ ਸਵੇਰ ਤੋਂ ਹੀ ਆਪਣੀ ਨਿੱਤ-ਨੇਮ ਵਾਲੀ ਚੌਂਕੀ ਚਾਹ ਛੱਡੀ ਸੀ। ਕੋਈ ਲੱਸੀ ਪੀ ਕੇ ਦੋ-ਦੋ ਚੋਪੜੀਆਂ ਖਾ ਕੇ ਮੁੜ ਆ ਬੈਠੇ ਸੀ। ਹਾਂ-ਹਾਂ, ਵੱਲ ਨੂੰ ਵੜੀਆਂ ਥਵੀਕਾਂ। ਤੇ ਹੋਰ, ਭਾਈ ਜੀ ਭੋਗ ਵਾਲੇ ਬਾਣੀ ਪੜ੍ਹਦਾ ਤਾਂ ਹੁੰਦਾ।
ਬਲ ਹੋਇਆ ਬੰਧਨ ਛੁੱਟੇ, ਸਭ ਕੁਛ ਹੋਤ ਉਪਾਏ। ਬਲ ਮੂਹਰੇ ਤਾਂ ਭਾਈ ਭੂਤਨੇ ਨੱਚਦੇ ਆ। ਤੂੰ ਸਿਆਣੇ ਮਾੜੇ ਨੂੰ ਤਾਂ ਕੋਈ ਖੇਤ ਦੀ ਵੱਟ ਹੀ ਨਹੀਂ ਟੱਪਣ ਦਿੰਦਾ। ਅਕੇ ਹਮਾਰੀ ਹਰੀ ਅੰਗੂਰੀ ਮਿੱਧਤਾ ਹੈ। ਦਿੰਦੇ ਕੋਈ ਵੱਟ ਟੱਪਣ? ਤਕੜਾ ਆਪਦੀ ਕਿੱਕਰ ਤੋਂ ਦਾਤਣ ਨਹੀਂ ਤੋੜਨ ਦਿੰਦਾ। ਇਹ ਹੈ ਬਲ ਦੀਆਂ ਥਵੀਕਾਂ, ਹੈ ਕਿ ਨਹੀਂ? ਅਜਿਹੀਆਂ ਗੱਲਾਂ ਜਦ ਮੁੱਕਣ ਲੱਗਦੀਆਂ ਤਾਂ ਕੋਈ ਨਾ ਕੋਈ ਮੁੜ ਸਵੇਰ ਵਾਲੇ ਬੰਦੇ ਦੀ ਕਥਾ ਛੇੜ ਲੈਂਦਾ। ਪਰ ਤੀਜੇ ਪਹਿਰ ਮਗਰੋਂ ਇਹਨਾਂ ਕਰੜ ਗਿਆਨੀਆਂ ਨੂੰ ਵੀ ਖੇਤੋਂ ਆਏ ਬੰਦਿਆਂ ਤੋਂ ਮਾੜੀਆਂ ਖ਼ਬਰਾਂ ਸੁਣ ਕੇ ਚਿੰਤਾ ਹੋਣ ਲੱਗ ਪਈ ਤਾਂ ਸਾਰੇ ਉੱਧਰਲੇ ਪਾਸੇ ਹੋ ਤੁਰੇ। ਪਰ ਹਾੜ੍ਹ ਦਾ ਲੰਬਾ ਦਿਨ ਮੁੱਕਣ 'ਚ ਹੀ ਨਹੀਂ ਆਉਂਦਾ। ਦੁਪਹਿਰ ਮਗਰੋਂ ਘਰੀਂ ਜਾਣ ਦਾ ਵੇਲਾ ਹੋਵੇ ਤਾਂ ਜਾਣ, ਨਹੀਂ ਬੁੱਢਿਆਂ ਦਾ ਕੀ ਕੰਮ, ਨੂੰਹਾਂ ਬਹੂਆਂ ਘਰ ਦਾ ਕੰਮ ਧੰਦਾ ਨਿਬੇੜਨ ਕਿ ਸਹੁਰਿਆਂ-ਪਤੌਰਿਆਂ ਤੋਂ ਘੁੰਡ ਕੱਢਣ 'ਚ ਉਲਝੀਆਂ ਰਹਿਣ। ਦਿਨ ਅਜੇ ਖੜ੍ਹਾ ਸੀ ਕਿ ਸਵੇਰ ਵਾਲੇ ਰਾਹੀ ਦੇ ਕਲਿਆਣੇ ਬੋਲ ਸੱਚ ਹੋ ਗਏ। "ਆਹ ਕੀ? ਆਹ ਕੀ ਬਾਈ?" ਰਤਨਾ ਮਾਨ ਘਬਰਾਇਆ ਜਿਹਾ ਉੱਠ ਕੇ ਖੜ੍ਹਾ ਹੋ ਗਿਆ। ਫੇਰ ਅੱਖਾਂ 'ਤੇ ਹੱਥ ਧਰਦਾ ਛਿਪਦੇ ਵੱਲ ਦੇਖਣ ਲੱਗ ਪਿਆ। "ਆਹ ਤਾਂ ਸੱਚੀਂ ਓਹਾ ਗੱਲ ਹੋ ਗਈ ਲੱਗਦੀ ਐ ਨਾ ਬਾਈ ਵਾਖਰੂ?" ਅਚਾਨਕ ਹਨੇਰ ਗਵਾਰ ਹੋ ਗਿਆ। ਸਾਰੇ ਕਾਹਲੀ ਨਾਲ ਘਰਾਂ ਨੂੰ ਤੁਰ ਪਏ। ਮੰਡੀਰ ਡੇਰੇ ਵੱਲ ਭੱਜ ਤੁਰੀ, ਪਰ ਗਲੀ ਵਿੱਚੋਂ ਹੀ ਇਹ ਅਣਜਕੇ ਮੁੰਡੇ "ਆਹਣ ਆ ਗਈ, ਆਹਣ ਆ ਗਈ" ਕੂਕਦੇ ਮੁੜ ਘਰਾਂ ਨੂੰ ਭੱਜ ਤੁਰੇ। ਉਹਨਾਂ ਦੀਆਂ ਚੀਕਾਂ-ਕੂਕਾਂ ਸੁਣ ਕੇ ਸਾਰੇ ਪਿੰਡ ਦੇ ਤੀਵੀਆਂ ਬੰਦਿਆਂ ਦੇ ਚਿਹਰਿਆਂ ਉੱਤੇ ਅੰਨ੍ਹੇ ਹੋਏ ਸੂਰਜ ਵਾਂਗ ਕਾਲਖ ਫਿਰ ਗਈ। ਬੱਠਲ, ਬਾਲਟੀ, ਪੀਪੀ, ਡੱਬਾ, ਛੰਨਾ, ਥਾਲੀ ਜੋ ਵੀ ਕਿਸੇ ਦੇ ਹੱਥ ਆਇਆ, ਚੁੱਕ ਕੇ ਖੇਤਾਂ ਨੂੰ ਭੱਜ ਤੁਰਿਆ। ਭਾਂਡਿਆਂ ਦੀਆਂ ਬੇਸੁਰੀਆਂ ਦਿਲ ਦਹਿਲਾਉਣ ਵਾਲੀਆਂ ਆਵਾਜ਼ਾਂ ਤੇ ਉੱਚੇ ਹੌਂਕਿਆਂ ਦਾ ਉਸ ਕਾਲਕਾ ਮਾਈ ਦੇ ਬੰਜਰ ਪਿੰਡੇ ਉੱਤੇ ਕੋਈ ਅਸਰ ਨਹੀਂ ਸੀ ਹੋ ਰਿਹਾ। ਆਸਮਾਨ ਚੀਰਵੀਆਂ ਵਾਜਵਾਂ ਤਿੱਖੀਆਂ ਨੋਕਾਂ ਧੁਰ ਰੱਬ ਤੱਕ ਫੈਲੇ ਦਾਉ ਦੀ ਅਸਪਾਤੀ ਉੱਤੇ ਤੀਲਾਂ ਦੇ ਤੀਰਾਂ ਵਾਂਗ ਵੱਜ-ਵੱਜ ਰੋੜਾਂ, ਡਲੀਆਂ, ਡੀਕਰੀਆਂ ਤੇ ਕੱਚੇ-ਪੱਕੇ ਡਲਿਆਂ ਵਾਂਗ ਮੁੜ ਲੋਕਾਂ ਦੇ ਸਿਰਾਂ 'ਚ ਆ ਵੱਜ ਰਹੀਆਂ ਸਨ। "ਵਾਹ ਕੁੜੇ, ਆਹ ਕਲਜੋਗਣ ਕਿੱਥੋਂ ਆ ਗਈ?" ਨਿੱਕੇ ਨਿਆਣੇ ਤੇ ਤੀਵੀਆਂ ਅੱਖਾਂ ਅੱਡ-ਅੱਡ ਆਸਮਾਨ ਵੱਲ ਵੇਂਹਦੀਆਂ ਰਹਿ ਗਈਆਂ। ਅਜੇ ਤੱਕ ਵੀ ਕਿਸੇ ਨੂੰ ਸੱਚ ਨਹੀਂ ਸੀ ਆਉਂਦਾ। ਲੋਕ ਇਹਨੂੰ ਕਾਲੀ ਬੋਲੀ ਹਨੇਰੀ ਸਮਝਣਾ ਚਾਹੁੰਦੇ ਸੀ, ਪਰ ਸੱਚ ਨੂੰ ਝੂਠ ਕੌਣ ਬਣਾਵੇ? ਪਲਾਂ ਛਣਾਂ ਅੰਦਰ ਗਰਦ-ਗੁਬਾਰ ਤੇ ਮਿੱਟੀ-ਰੇਤੇ ਦੀ ਥਾਂ ਬਨੇਰਿਆਂ ਉੱਤੋਂ ਦੀ ਲੰਘਦੇ ਹਜ਼ਾਰਾਂ-ਲੱਖਾਂ ਟਿੱਡਿਆਂ ਦੀ ਸ਼ੂਕਰ ਤੇ ਵਧਦੇ ਹਨੇਰੇ ਤੋਂ ਭੈ-ਭੀਤ ਹੋਏ ਨਿਆਣੇ ਮਗਰਲੇ ਕੋਠਿਆਂ ਤੇ ਸਵਾਤਾਂ ਵਿੱਚ ਜਾ ਲੁਕੇ ਸਨ। ਕਈਆਂ ਨੇ ਕਾਵਾਂ ਰੌਲੀ ਪਾ ਦਿੱਤੀ। ਖਿਝੀਆਂ ਮਾਵਾਂ ਹਨੇਰੇ ਵਿੱਚ ਹੀ ਇਹਨਾਂ ਨੂੰ ਧਿਉਲ-ਥੱਫਾ ਕਰਨ ਢਹਿ ਪਈਆਂ। ਸਾਰੇ ਪਿੰਡ 'ਚ ਜੀਤੇ ਦੇ ਘਰ ਵਾਲੀ ਦਿਆਲੋ ਹੀ ਨਹੀਂ ਸੀ, ਜਿਹਨੇ ਨਿਆਣਿਆਂ ਨੂੰ ਝਿੜਕਣ ਦੀ ਥਾਂ ਸਵਾਤ ਵਿੱਚ ਜਾ ਕੇ ਬੁੱਕਲ ਵਿੱਚ ਲੁਕੋ ਲਿਆ ਸੀ। ਦਿਲਾਸੇ ਦਿੰਦੇ, ਕੁਝ ਸਹਿਮੀਆਂ ਨਜ਼ਰਾਂ ਨਾਲ ਵਿਹੜੇ ਵੱਲ ਫਟਾਕ-ਫਟਾਕ ਟੁਰਦੇ, ਟੁੱਟੇ ਖੰਭਾਂ ਨਾਲ ਘਿਸਰਦੇ ਤੇ ਖੁਰਲੀਆਂ ਦੀਆਂ ਡਿਉਲਾਂ, ਕੋਠਿਆਂ ਦੇ ਬਨੇਰਿਆਂ, ਕੰਧੋਲੀਆਂ ਤੇ ਕਿੱਲਿਆਂ 'ਤੇ ਬੁੜਕਦੇ ਉਂਗਲਾਂ ਵਰਗੇ ਮੋਟੇ ਲੰਬੇ ਟਿੱਡਿਆਂ ਦਾ ਘਿਣਾਉਣਾ ਭੈਭੀਤ ਕਰਨ ਵਾਲਾ ਦ੍ਰਿਸ਼ ਸੀ। ਪਰ ਇਹ ਕਹਿਰ ਕਿਤੇ ਮੁੱਕਦਾ ਨਹੀਂ ਸੀ ਲੱਗਦਾ। ਦਿਨ ਛਿਪਣ ਵਾਲਾ ਹਨੇਰਾ ਕਾਲੇ ਧੂੰਏਂ ਵਾਂਗ ਵਧੇਰੇ ਸੰਘਣਾ ਹੋਣ ਲੱਗ ਪਿਆ। ਖੇਤੀਂ ਗਏ ਬੰਦੇ ਦੀਵੇ ਬੱਤੀਆਂ ਵਾਲੇ ਤਾਈਂ ਨਹੀਂ ਸੀ ਮੁੜ ਸਕੇ। ਜਦੋਂ ਵੱਡੀ ਰਾਤ ਹੋਏ ਮੁੜੇ ਤਾਂ ਸਭ ਦੇ ਸੰਘ ਬੈਠੇ ਹੋਏ ਸਨ। ਕਿਸੇ ਦੀ ਆਵਾਜ਼ ਨਹੀਂ ਸੀ ਨਿਕਲਦੀ। ਅੱਖਾਂ, ਨੱਕ, ਮੂੰਹ ਟੰਗਾਂ ਬਾਹਾਂ ਸੁੱਜੀਆਂ ਲੱਗਦੀਆਂ ਸਨ। ਝਾੜ ਮਲ੍ਹਿਆਂ ਨਾਲ ਲੜ-ਲੜ ਕੇ ਕੱਪੜੇ ਲੰਗਾਰ ਹੋ ਗਏ ਸਨ। ਟਿੱਡੇ ਮਿੱਧਣ ਨਾਲ ਜੁੱਤੀਆਂ 'ਚ ਚਰਗਲ ਹੋ ਗਏ ਸੀ, ਜਿਵੇਂ ਸਣੇ ਜੁੱਤੀਆਂ ਘਾਣੀਆਂ 'ਚੋਂ ਨਿਕਲ ਕੇ ਆਏ ਹੋਣ। ਐਸਾ ਦੋਜ਼ਖ਼ ਵਰਗਾ ਦਿਨ ਸੀ। ਰਾਤ ਵੀ ਅੰਨ੍ਹੀ ਬੋਲੀ ਸੀ। ਹੱਥ ਨੂੰ ਹੱਥ ਮਾਰਿਆਂ ਨਹੀਂ ਸੀ ਦਿਸਦਾ। ਕਹਿਰਾਂ ਦੀ ਇਹ ਰਾਤ ਸਾਰੇ ਪਿੰਡ ਨੇ ਭੁੱਖਣ ਭਾਣੇ ਅੱਖਾਂ 'ਚ ਲੰਘਾਈ। ਡਰੇ ਸਹਿਮੇ ਨਿਆਣੇ ਸੁਪਨਿਆਂ ਵਿੱਚ ਬੜਬੜਾਉਂਦੇ ਰਹੇ। ਮਾਵਾਂ ਉਹਨਾਂ ਨੂੰ ਥਾਪੜਦੀਆਂ ਤੇ ਕਦੇ ਝਿੜਕਦੀਆਂ ਰਹੀਆਂ। ਮਰਦ ਝਰੀਟੇ ਤੇ ਮੁੜ੍ਹਕੇ ਨਾਲ ਮੁਸ਼ਕੇ ਪਿੰਡਿਆਂ ਨੂੰ ਖੁਰਕਦੇ, ਪਲੋਸਦੇ, ਅੰਦਰ ਬਾਹਰ ਫਿਰਦੇ ਕਦੇ ਉਸ ਦੇ ਭਾਣੇ ਨੂੰ ਮੰਨਣ ਦੇ ਹਉਕੇ ਭਰਦੇ ਰਹੇ ਤੇ ਕਦੇ ਉਸ ਨੂੰ ਪਤਿਓਰੇ ਨੂੰ ਧੀਆਂ-ਭੈਣਾਂ ਦੀਆਂ ਗਾਲ੍ਹਾਂ ਦਿੰਦੇ ਰਹੇ। ਪਰ ਰਾਤ ਕਿਵੇਂ ਵੀ ਬੀਤ ਨਹੀਂ ਸੀ ਰਹੀ। ਜੁੱਗਾਂ ਲੰਬੀ ਹੋ ਗਈ ਲੱਗਦੀ ਸੀ, ਜਿਵੇਂ ਅਜੇ ਤਿੰਨ ਯੁੱਗ ਬੀਤਣ ਵਾਲੇ ਰਹਿੰਦੇ ਹੋਣ। ਅਜੇ ਤਾਂ ਕਲਯੁੱਗ ਦਾ ਪਹਿਰਾ ਹੀ ਬੀਤਣ 'ਚ ਨਹੀਂ ਸੀ ਆ ਰਿਹਾ। ਧੰਨਵਾਦ।